ਹਾਂਜੀ, ਹੁਣ ਜਿਹੜੀ ਬਿਕਰਮ ਮਜੀਠੀਏ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜੋ ਕਿ ਬਈ ਇੱਕ ਕਲਾਕਾਰ ਆ ਜੈਜੀ ਬੀ, ਜਿਹਨੂੰ ਕੋਈ ਸਾਰੇ ਜਾਣਦੇ ਆ ਪੰਜਾਬ ਦੇ ਲੋਕ, ਤੇ ਜਿਹਦੇ ਵਿੱਚ ਹੁਣ ਜਿਹੜਾ ਨਸ਼ੇ ਤਸਕਰਾਂ ਨਾਲ ਇਹਦੇ ਸੰਬੰਧ ਕੀ ਰਹੇ ਆ, ਮਜੀਠੀਏ ਨਾਲ ਕੀ ਸੰਬੰਧ ਰਹੇ ਆ। ਤੇ ਪਹਿਲਾਂ ਇੱਕ ਵੀਡੀਓ ਸੁਣਾ ਦਈਏ ਤੁਹਾਨੂੰ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਬਣੇ ਰਹੋ ਚੈਨਲ।
ਕੇ.ਐਸ. ਮੱਖਣ, ਇਹਨਾਂ ਦਾ ਨਸ਼ਾ ਤਸਕਰਾਂ ਦੇ ਨਾਲ ਕੀ ਸੰਬੰਧ ਸੀ, ਕੀ ਚੱਕਰ ਸੀ, ਤੁਹਾਨੂੰ ਦੱਸਦੇ ਹਾਂ। ਵਿਕਰਮਜੀਤ ਸਿੰਘ ਮਜੀਠੀਆ ਗ੍ਰਿਫਤਾਰ ਆ, ਨਿੱਤ ਨਵੇਂ ਖੁਲਾਸੇ ਹੋ ਰਹੇ ਆ, ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਖੁਲਾਸੇ ਹੋ ਰਹੇ ਆ। ਜਿਹੜੀ ਚਿੱਟਾ ਬਣਾਉਣ ਵਾਲੀ ਇੱਕ ਫੈਕਟਰੀ ਦਾ ਜ਼ਿਕਰ ਹੋਇਆ, ਉਹ ਕਿਸ ਦੀ ਫੈਕਟਰੀ ਆ, ਉਸ ਬਾਰੇ ਤੁਹਾਨੂੰ ਵਿਸਤਾਰ ਸਮੇਤ ਜਾਣਕਾਰੀ ਦੇਵਾਂਗੇ। ਪੰਜਾਬ ਦੇ ਵਿੱਚ ਕਲਾਕਾਰਾਂ ਨੂੰ ਲੋਕ ਮਨਾਂ ਮੂੰਹੀਂ ਪਿਆਰ ਕਰਦੇ ਆ। ਪੰਜਾਬ ਦੇ ਵਿੱਚ ਜਿੱਥੇ ਕਲਾਕਾਰਾਂ ਕੋਲ ਧਨ ਦੌਲਤ ਆ ਜਾਂਦੀ ਹੈ, ਜਦੋਂ ਚੜ੍ਹਾਈ ਹੁੰਦੀ ਆ, ਫੇਮ ਮਿਲਦਾ, ਉੱਥੇ ਉਹਨਾਂ ਦੇ ਨਾਲ ਕਈ ਮੁਸੀਬਤਾਂ ਵੀ ਲੈ ਕੇ ਆਉਂਦੀ ਆ। ਤੁਹਾਨੂੰ ਪਤਾ ਹੋਵੇਗਾ 2013-14 ਦੇ ਵਿੱਚ ਭੋਲਾ ਦੀ ਜਿਹੜਾ ਇੱਕ ਭੋਲਾ ਜਿਹੜਾ ਭਲਵਾਨ ਸੀ, ਉਸ ਦੀ ਨਸ਼ਾ ਤਸਕਰਾਂ ਦੇ ਨਾਲ ਹੋਣ ਕਰਕੇ, ਡੀਐਸਪੀ ਭੋਲਾ ਜਿਹਨੂੰ ਆਖਦੇ ਆ, ਉਹਦੀ ਗ੍ਰਿਫਤਾਰੀ ਹੋਈ ਸੀ। ਉਸ ਤੋਂ ਬਾਅਦ ਇੱਕ ਫੈਕਟਰੀ ਫੜੀ ਗਈ ਸੀ। ਭੋਲੇ ਨੇ ਨਾਮ ਲਾਇਆ ਸੀ ਕਿ ਤਸਕਰੀ ਉਹ ਨਹੀਂ ਕਰਦਾ, ਤਸਕਰੀ ਕਰਦਾ ਉਦੋਂ ਦਾ ਅਕਾਲੀ ਦਲ ਦਾ ਵੱਡਾ ਲੀਡਰ ਵਿਕਰਮਜੀਤ ਸਿੰਘ ਮਜੀਠੀਆ। ਮਜੀਠੀਆ ਦੇ ਉੱਤੇ ਚਰਨਜੀਤ ਸਿੰਘ ਚੰਨੀ ਵੱਲੋਂ ਕੇਸ ਬਣਾਇਆ ਗਿਆ ਸੀ। 6 ਮਹੀਨੇ ਉਦੋਂ ਜੇਲ੍ਹ ਕੱਟੀ ਸੀ ਵਿਕਰਮਜੀਤ ਸਿੰਘ ਮਜੀਠੀਆ ਨੇ, ਪਰ ਜੇਲ੍ਹ ਕੱਟਣ ਤੋਂ ਬਾਅਦ ਉਸ ਨੂੰ ਬਾਇੱਜ਼ਤ ਬਹਾਲ ਕੀਤਾ ਸੀ ਤੇ ਉਹ ਵਾਪਸ ਆ ਗਿਆ ਸੀ। ਉਸ ਤੋਂ ਬਾਅਦ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਪਿਛਲੇ ਦਿਨੀਂ ਇੱਕ ਮੁਹਿੰਮ ਚਲਾਈ ਗਈ ਸੀ ਯੁੱਧ ਨਸ਼ਿਆਂ ਵਿਰੁੱਧ। ਲੋਕਾਂ ਨੇ ਸਵਾਲ ਖੜ੍ਹੇ ਕੀਤੇ ਸੀ, ਭਾਵੇਂ ਨਸ਼ੇ ਦੇ ਉੱਤੇ ਕੰਟਰੋਲ ਹੋਇਆ ਸੀ ਕਿਉਂਕਿ ਤਸਕਰਾਂ ਦੇ ਜਿਹੜੇ ਘਰ ਆ ਉਹ ਢਾਏ ਜਾ ਰਹੇ ਸੀ, ਪਰ ਲੋਕਾਂ ਦੇ ਸਵਾਲ ਬਹੁਤ ਉੱਠੇ ਸੀ ਕਿ ਛੋਟੇ ਤਸਕਰਾਂ ਨੂੰ ਤੁਸੀਂ ਫੜ ਰਹੇ ਹੋ, ਵੱਡੇ ਤਸਕਰਾਂ ਵੱਲ ਹੱਥ ਨਹੀਂ ਪਾ ਰਹੇ। ਉਸ ਤੋਂ ਬਾਅਦ ਰਾਤੋਂ ਰਾਤ ਸੁਬਾਹ ਚੜ੍ਹਦੇ ਸਰਕਾਰ ਨੇ ਵਿਕਰਮਜੀਤ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਦੀ ਟੀਮ ਘੱਲੀ। 2 ਘੰਟੇ ਡਰਾਮਾ ਚੱਲਿਆ, ਲਾਈਵ ਹੋਏ, ਬਹਿਸਦਾ ਰਿਹਾ ਮਜੀਠੀਆ। ਆਖਰ ਦੇ ਵਿੱਚ ਮਜੀਠੀਆ ਨੇ ਗ੍ਰਿਫਤਾਰੀ ਦੇ ਦਿੱਤੀ। ਉਸ ਤੋਂ ਬਾਅਦ ਨਿੱਤ ਨਵੇਂ ਖੁਲਾਸੇ। ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸ਼ਿਮਲਾ ਦੇ ਵਿੱਚ 1000 ਕਿੱਲਾ ਜਿਹੜੀ ਜ਼ਮੀਨ ਲੱਭੀ। ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਕਿ ਨਾਮ ਸਿਰਫ ਉੱਥੇ 2 ਕਿੱਲੇ ਕਰਵਾਏ ਗਏ ਤੇ ਨਾਮ ਬੋਲਦੀ ਸੀ 1000 ਕਿੱਲਾ, ਜਿਹਦੀ ਕੀਮਤ ਘੱਟੋ ਘੱਟ 2000 ਕਰੋੜ ਹੋਵੇਗੀ। ਉਸ ਤੋਂ ਬਾਅਦ 512 ਕਰੋੜ ਦੀ ਹੋਰ ਜਾਇਦਾਦ ਦੇ ਵੇਰਵੇ ਸਾਹਮਣੇ ਆਏ, ਪਰ ਵਿਕਰਮਜੀਤ ਸਿੰਘ ਮਜੀਠੀਆ ਦੀ ਘਰਵਾਲੀ ਨੇ ਠੋਕਵਾਂ ਜਵਾਬ ਦਿੱਤਾ ਕਿ ਪੈਸਾ ਉਹਨਾਂ ਦਾ ਨਹੀਂ, ਜੇਕਰ ਉਹ ਇਹ ਪੈਸਾ ਉਹਨਾਂ ਦਾ ਨਾ ਹੋਇਆ ਤੇ ਉਹਨਾਂ ਨੂੰ ਵਿਆਜ ਸਮੇਤ ਸਰਕਾਰ ਪੈਸਾ ਦੇਵੇਗੀ। ਅਕਾਲੀ ਦਲ ਨੇ ਪ੍ਰੋਟੈਸਟ ਕੀਤੇ।
ਪਿੰਡਾਂ ਦੇ ਵਿੱਚੋਂ ਅਕਾਲੀ ਵਰਕਰ ਨਿਕਲੇ, ਪੁਲਿਸ ਨੇ ਘਰਾਂ ਦੇ ਵਿੱਚ ਡੱਕ ਲਏ, ਹਲਕਾ ਇੰਚਾਰਜਾਂ ਨੂੰ ਗ੍ਰਿਫਤਾਰ ਕੀਤਾ।
ਹਾਂਜੀ, ਇਹ ਜਿਹੜੇ ਅੱਜ ਦੇ ਖੁਲਾਸੇ ਸੀ, ਜਿਹੜੇ ਕਿ ਦੋ ਕਲਾਕਾਰਾਂ ਨਾਲ ਮਿਲਦੀ ਕਹਾਣੀ ਹੈ ਇਹ ਵੀ। ਕਹਿਣ ਦਾ ਮਤਲਬ ਜੋ ਬਹੁਤ ਵੱਡੀ ਅੱਜ ਦੀ ਅਪਡੇਟ ਆਈ ਆ ਵੀ ਜਿਹੜਾ ਇੱਕ ਜੈਜੀ ਬੀ ਇੱਕ ਕਲਾਕਾਰ ਆ ਤੇ ਨਾਲ ਇੱਕ ਕੇਸ ਮੱਖਣ, ਤੇ ਜਿਹਦੇ ਵਿੱਚ ਬਈ ਹੁਣ ਗੱਲ ਕਰੀਏ ਇਹਨਾਂ ਦੇ ਵੀ ਇਹਨਾਂ ਨਾਲ ਸੰਬੰਧ ਰਹੇ ਆ ਬਿਕਰਮ ਮਜੀਠੀਏ ਨਾਲ। ਤਾਂ ਖਬਰ ਤੁਸੀਂ ਪੂਰੀ ਸੁਣ ਹੀ ਲਈ ਹੈ ਜੋ ਇੱਕ ਚੈਨਲ ਵੱਲੋਂ ਆਈ ਆ, ਤੇ ਚੈਨਲ ਦਾ ਨਾਮ ਆ ਪੰਜਾਬੀ ਟੀਵੀ 1010, ਤਾਂ ਇਹ ਚੈਨਲ ਦਾ ਨਾਮ ਆ। ਤੇ ਪਰ ਜਿਹੜੇ ਬਿਕਰਮ ਮਜੀਠੀਆ ਦੇ ਉੱਤੇ ਦਿਨ ਬ ਦਿਨ ਦੋਸ਼ ਲੱਗਦੇ ਆ, ਕੋਈ ਨਾ ਕੋਈ ਸਬੂਤ ਨਿਕਲ ਆਉਂਦੇ ਆ। ਤੇ ਜੇ ਗੱਲ ਕਰੀਏ ਆਪਾਂ ਸ਼ਿਮਲੇ ਤੇ ਵਿੱਚ ਇਹਦੀ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ, ਪਹਿਲੇ ਨੰਬਰ ਤੇ ਤਾਂ ਕਹਿ ਦਈਏ 540 ਕਰੋੜ ਦੀ ਆਮਦਨ, ਤੇ ਦੂਜਾ ਨੰਬਰ ਜਿਹੜੀ ਇੱਕ ਕਈ ਏਕੜ ਜ਼ਮੀਨ ਦੱਸਦੇ ਆ, 1000 ਕਿੱਲਾ ਜ਼ਮੀਨ ਦਾ ਦੱਸਦੇ ਆ, ਤੇ ਇਹਨਾਂ ਦੇ ਵਕੀਲਾਂ ਨੇ 200 ਕਿੱਲਾ ਦੱਸਿਆ ਜਾਂਦਾ, ਤੇ ਉਹ ਕਈ ਕਰੋੜਾਂ ਦੀ ਵੱਜਦੀ ਆ। ਤਾਂ ਇਹ ਦੱਸੋ ਵੀ ਇਹ ਜੇ ਫਿਰ ਗੈਰ ਕਾਨੂੰਨੀ ਤਰੀਕੇ ਨਾਲ ਨਹੀਂ ਬਣੀ ਤਾਂ ਇਹ ਇੱਕ ਨੰਬਰ 'ਚ ਤਾਂ ਬਣ ਨਹੀਂ ਸਕਦੀ, ਇਹ ਤਾਂ ਕੰਮ ਫਿਰ ਦੋ ਨੰਬਰ ਦਾ ਹੋਊਗਾ। ਤਾਂ ਇਹ ਬਈ ਬਿਕਰਮ ਮਜੀਠੀਏ ਤੇ ਦਿਨ ਬ ਦਿਨ ਦੋਸ਼ ਲੱਗਦੇ ਆ। ਜੇ ਗੱਲ ਕਰੀਏ ਹੁਣ ਸੁਖਬੀਰ ਬਾਦਲ ਦਾ ਕੀ ਕਹਿਣਾ, ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਰਹੇ ਆ ਹਰ ਰੋਜ਼ ਦੇ, ਵੀ ਉਹ ਕਹਿ ਰਹੇ ਵੀ ਸਾਡੇ ਨਾਲ ਸਰਕਾਰਾਂ ਧੱਕਾ ਕਰੀਆਂ। ਸਰਕਾਰਾਂ ਧੱਕਾ ਨਹੀਂ ਕਰੀਆਂ, ਧੱਕਾ ਤੁਸੀਂ ਅੱਜ ਤੋਂ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਬਿਕਰਮ ਮਜੀਠੀਏ ਤੇ ਇੱਕ ਕੇਸ ਦਰਜ ਹੁੰਦਾ। ਜਿਵੇਂ ਹੁਣ ਆ ਭੋਲਾ ਜਿਹੜਾ ਇੱਕ ਭਲਵਾਨ ਸੀ, ਤਾਂ ਉਹ ਮਾਮਲੇ ਨੂੰ ਵੀ ਤੁਸੀਂ ਸਾਰੀ ਖਬਰ ਸੁਣੀ ਲਈ ਹੁਣ, ਤੇ ਜਿਹਦੇ ਵਿੱਚ ਵੱਡੇ ਵੱਡੇ ਨਸ਼ੇ ਤਸਕਰ ਇਹ ਉਹਨਾਂ ਨਾਲ ਮਿਲ ਕੇ ਧੰਦੇ ਵੀ ਕਰਦੇ ਰਹੇ ਆ ਤੇ ਕਈਆਂ ਨੂੰ ਫਸਾਏ ਵੀ ਗਏ ਆ, ਤੇ ਜਿਹਦੇ ਵਿੱਚ ਹੁਣ ਇਹਨਾਂ ਤੇ ਖੁਦ ਆਪ ਦੇ ਵਿੱਚ ਐਕਸ਼ਨ, ਆਪ ਦੇ ਤੇ ਐਕਸ਼ਨ ਆ ਗਿਆ। ਤੇ ਪਰ ਜਦੋਂ ਇਹਨਾਂ 'ਚ 2021 ਦੇ ਵਿੱਚ ਕੇਸ ਦਰਜ ਹੁੰਦਾ, ਉਦੋਂ ਇਹਨਾਂ ਦੀ ਸਰਕਾਰ ਹੋਣ ਕਰਕੇ, ਇਹਨਾਂ ਦੀ ਪਾਵਰ ਹੋਣ ਕਰਕੇ ਇਹਦੇ ਤੇ ਇਹ ਕੇਸ ਦਰਜ ਨਹੀਂ ਹੋਇਆ, ਕਿਉਂਕਿ ਉਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਸੁਣਵਾਈ ਨਹੀਂ ਹੋਈ। ਤੇ ਪਰ ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਇੱਕ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲੀ ਆ, ਤੇ ਜਿਹਦੇ ਵਿੱਚ ਹੁਣ ਬਿਕਰਮ ਮਜੀਠੀਆ ਪੂਰੀ ਤਰ੍ਹਾਂ ਫਸਦਾ ਨਜ਼ਰ ਆਉਂਦਾ, ਤੇ ਨਾਲ ਨਾਲ ਜਿਹੜੇ ਇਹ ਦੋ ਕਲਾਕਾਰ ਆ ਕੇਸ ਮੱਖਣ ਤੇ ਜੈਜੀ ਬੀ, ਇਹਨਾਂ ਦੇ ਨਾਮ ਵੀ ਵਿੱਚ ਆ ਗਏ ਆ। ਖਬਰ ਤੁਸੀਂ ਸੁਣੀ ਲਈ ਅੱਜ ਦੀ ਜੋ ਖਬਰ ਹੈ, ਇਹ ਚੈਨਲ ਵੀ ਤੁਹਾਨੂੰ ਨਾਮ ਦੱਸ ਦਿੱਤਾ ਗਿਆ, ਤੇ ਜਿਹਦੇ ਵਿੱਚ ਬਈ ਬਿਕਰਮ ਮਜੀਠੀਆ ਬੁਰੀ ਤਰ੍ਹਾਂ ਫਸਦਾ ਨਜ਼ਰ ਆਉਂਦਾ, ਦਿਨ ਬ ਦਿਨ ਉਹਦੇ ਤੇ ਕੋਈ ਨਾ ਕੋਈ ਦੋਸ਼ ਲੱਗਦੇ। ਤੇ 4 ਦਿਨਾਂ ਦਾ ਰਿਮਾਂਡ ਜਿਹੜਾ ਦੁਬਾਰਾ ਤੋਂ ਮਿਲਿਆ ਸੀ, ਤਾਂ ਹਲੇ ਤੱਕ ਉਹ ਰਿਮਾਂਡ ਜਾਰੀ ਆ, ਹਜੇ ਤੱਕ ਕੋਈ ਕੋਰਟ ਦੇ ਅੱਗੇ ਉਹ ਆਰਡਰ ਨਹੀਂ ਆਏ, ਤੇ ਜਦੋਂ ਕੋਈ ਆਰਡਰ ਆਏ ਤੁਰੰਤ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਅੱਜ ਤੱਕ ਦੀ ਜੋ ਅਪਡੇਟ ਆ, ਇਹ ਇਹੀ ਅਪਡੇਟ ਅੱਜ ਦੀ ਵੀ ਬਿਕਰਮ ਮਜੀਠੀਆ ਦੇ ਨਾਲ ਜਿਹੜੀ ਅੱਜ ਦੀ ਵੱਡੀ ਅਪਡੇਟ ਜੋ ਹੋਰ ਆ ਗਈ ਸਾਹਮਣੇ, ਕਈ ਕਲਾਕਾਰਾਂ ਨਾਲ ਵੀ ਮਿਲ ਕੇ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ। ਤੇ ਜੇ ਗੱਲ ਕਰੀਏ ਹੁਣ ਸਾਡੇ ਪੰਜਾਬ ਨੂੰ ਲੈ ਕੇ, ਜਿਵੇਂ ਇਹ ਕਹਿ ਰਹੇ ਆ ਵੀ ਸਾਡੇ ਨਾਲ ਵਿਜੀਲੈਂਸ ਧੱਕਾ ਕਰ ਰਹੀ ਹੈ, ਸਰਕਾਰਾਂ ਧੱਕਾ ਕਰ ਰਹੀ ਹੈ, ਸਰਕਾਰਾਂ ਧੱਕਾ ਨਹੀਂ। ਪਹਿਲੇ ਨੰਬਰ ਤੇ ਤਾਂ ਅੱਜ ਵਿਜੀਲੈਂਸ ਮਾੜੇ ਖੜਕੜੇ ਰੇਡ ਨਹੀਂ ਪੈਂਦੀ, ਜਦੋਂ ਪੈਂਦੀ ਆ ਪੱਕੇ ਤੌਰ ਤੇ ਸੀਆਈਡੀ ਹੁੰਦੀ ਆ, ਉਦੋਂ ਇਹ ਚੱਕਦੀ ਆ, ਨਾ ਕਿ ਕੋਈ ਕਿਸੇ ਗਰੀਬ ਨੂੰ। ਜਦੋਂ ਇਹਨਾਂ ਨੂੰ ਪਤਾ ਹੁੰਦਾ ਵੀ ਇੰਨੀ ਪ੍ਰਾਪਰਟੀ, ਉਸੇ ਬੰਦੇ ਨੂੰ ਚੱਕਣਾ।
ਤਾਂ ਵਿਜੀਲੈਂਸ ਕੋਈ ਆਮ ਰੇਡ ਨਹੀਂ ਹੁੰਦੀ, ਜਦੋਂ ਇਹ ਚੱਕਦੇ ਆ ਤਾਂ ਪੂਰੇ ਇਹਨਾਂ ਨੂੰ ਚੰਗੀ ਤਰ੍ਹਾਂ ਪੂਰੇ ਪੱਕੇ ਤੌਰ ਤੇ ਪ੍ਰੂਫ ਹੁੰਦੇ ਇਹਨਾਂ ਕੋਲੇ, ਨਾ ਕਿ ਕੋਈ ਮਾੜੇ ਖੜਕੜੇ। ਜਿਵੇਂ ਇਹਨਾਂ ਦਾ ਕਹਿਣਾ ਇਹ ਆ ਵੀ ਜਿਵੇਂ ਅਕਾਲੀ ਦਲ ਬਾਦਲ ਆ ਜਿਹੜੇ 2021 ਦੇ ਵਿੱਚ ਜਦੋਂ ਕੇਸ ਦਰਜ ਹੁੰਦਾ, ਉਦੋਂ ਤਾਂ ਇਹਨਾਂ ਦੀ ਸੁਣਵਾਈ ਨਹੀਂ ਹੋਈ ਸੀ। ਇਹਨਾਂ ਦਾ ਕੀ ਕਹਿਣਾ ਵੀ ਜੇ ਕਹਿੰਦੇ ਜਿਹੜੇ ਕਹਿੰਦਾ ਤੁਸੀਂ ਸਾਨੂੰ 540 ਦੀ ਕਰੋੜ ਦੇ ਇਹ ਦੋਸ਼ ਲਾ ਰਹੀ ਹੈ ਸਰਕਾਰ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਤੇ ਦੋਸ਼ ਲਾ ਰਹੀ ਹੈ ਸੁਖਬੀਰ ਬਾਦਲ ਦਾ, ਵੀ ਕਹਿੰਦਾ ਲੋਕ ਸਾਡੇ ਤੇ ਇੱਕ ਪੈਸਾ ਵੀ ਸਾਡੇ ਉੱਤੇ ਦਾਅਵਾ ਕਰਦੀ ਹੈ ਸਰਕਾਰ ਤੇ ਸਾਨੂੰ ਇੱਕ ਪ੍ਰੂਫ ਕਰ ਦੇਣ ਵੀ ਸਾਡੇ ਇੱਕ ਪੈਸਾ ਵੀ ਖਾਧਾ ਕਿਸੇ ਦਾ ਤਾਂ ਅਸੀਂ ਦੇਣਦਾਰ, ਸਾਡੇ ਨਾਲ ਜੋ ਚਾਹੇ ਮਰਜ਼ੀ ਕਰੋ, ਵਿਜੀਲੈਂਸ ਵੀ ਜਾਂਚ ਕਰੇ। ਤਾਂ ਹੁਣ ਜਿਹੜੇ ਇਹ ਕਈ ਏਕੜ ਜ਼ਮੀਨ ਦੱਸਦੇ ਆ ਸ਼ਿਮਲੇ ਦੇ ਵਿੱਚ ਬਣੀ ਖੜੀ ਆ, ਪੰਜਾਬ ਹਿਮਾਚਲ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਹਜੇ ਪੈਰ ਹੋਰ ਪਸਾਰੇ ਹੋਏ ਇਹਨਾਂ ਨੇ, ਤੇ ਵੀ ਕਿੰਨੀ ਕੁ ਆਮਦਨ ਹੋਰ ਸਾਹਮਣੇ ਆਊਗੀ, ਕਿਉਂਕਿ ਇਹ ਤਾਂ ਹਜੇ 7 ਦਿਨਾਂ ਦਾ ਰਿਮਾਂਡ ਸੀ, 4 ਦਿਨਾਂ ਦਾ ਰਿਮਾਂਡ ਅੱਗੇ ਵਧਾ ਦਿੱਤਾ ਗਿਆ। ਅੱਗੇ ਦੇ ਮਾਮਲੇ ਜਦੋਂ ਸਾਹਮਣੇ ਆਏ, ਤੁਰੰਤ ਖਬਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਪਰ ਅੱਜ ਤੱਕ ਦੀ ਅਪਡੇਟ ਜਿਹੜੀ ਇੱਕ ਹੋਰ ਸਾਹਮਣੇ ਆ ਗਈ ਹੈ, ਤਾਂ ਉਹ ਖਬਰ ਤੁਹਾਨੂੰ ਸੁਣਾਈ ਦਿੱਤੀ ਆ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।